ਆਮ ਆਦਮੀ ਪਾਰਟੀ ਦੇ ਹਲਕਾ ਸ਼ਾਹਕੋਟ ਤੋਂ ਇੰਚਾਰਜ ਪਰਮਿੰਦਰ ਸਿੰਘ ਪਿੰਦਰ ਪੰਡੋਰੀ ਦੀ ਅਗਵਾਈ ਵਿੱਚ ਹਲਕਾ ਸ਼ਾਹਕੋਟ ਦੀਆਂ ਨਵੀਆਂ ਬਣੀਆਂ ਪੰਚਾਇਤਾਂ ਨਾਲ ਮਿਲਣੀ ਸੰਬੰਧੀ ਇੱਕ ਸਮਾਗਮ ਸਥਾਨਕ ਰਿਜ਼ੋਰਟ ਵਿਖੇ ਕਰਵਾਇਆ ਗਿਆ, ਜਿਸ ਵਿੱਚ ਹਲਕਾ ਵਿਧਾਇਕ ਨਕੋਦਰ ਇੰਦਰਜੀਤ ਕੌਰ ਮਾਨ ਅਤੇ ਚੇਅਰਮੈਨ ਪੰਜਾਬ ਐਗਰੋ ਮੰਗਲ ਸਿੰਘ ਬਾਸੀ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਵਿਧਾਇਕ ਇੰਦਰਜੀਤ ਕੌਰ ਮਾਨ ਨੇ ਸਮੂਹ ਪੰਚਾਇਤਾਂ ਦੇ ਚੁਣੇ ਹੋਏ ਪੰਚਾਂ ਸਰਪੰਚਾਂ ਨੂੰ ਵਧਾਈ ਦਿੰਦਿਆਂ ਕਿਹਾ ਕਿ ਉਹ ਆਪਣੇ ਪਿੰਡਾਂ ਦੇ ਵਿਕਾਸ ਵਿੱਚ ਕੋਈ ਕਮੀ ਨਾ ਰਹਿਣ ਦੇਣ ਅਤੇ ਲੋਕਾਂ ਦੇ ਮਸਲੇ ਬਿਨਾਂ ਕਿਸੇ ਭੇਦਭਾਵ ਦੇ ਹੱਲ ਕਰਵਾਉਣ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਅੱਜ ਅ, ਸਾਡੇ ਹਲਕਾ ਇੰਚਾਰਜ ਸ਼ਾਹਕੋਟ ਪਿੰਦਰ ਪੰਡੋਰੀ ਜੀ ਵੱਲੋਂ ਅ, ਹਲਕੇ ਦੇ ਸਾਰੇ ਸਰਪੰਚਾਂ ਨੂੰ, ਪੰਚਾਂ ਨੂੰ ਇੱਕ ਗੈਟ ਟੂਗੇਦਰ ਇਕੱਠਾ ਕੀਤਾ, ਇੱਕ ਦੂਸਰੇ ਨੂੰ ਮਿਲਣ ਗਿਲਣ ਦਾ ਮੌਕਾ, ਇੱਕ ਪ੍ਰਸ਼ਾਸਨ ਦੇ ਨਾਲ ਰੂਬਰੂ ਕਰਾਉਣ ਵਾਸਤੇ ਇਹ ਮੀਟਿੰਗ ਰੱਖੀ ਗਈ ਸੀ।
ਠੀਕ ਆ ਜੀ। ਤੇ ਹੋਰ ਮੈਡਮ, ਗਾਂਹ ਨਗਰ ਪੰਚਾਇਤ ਦੀ ਇਲੈਕਸ਼ਨ ਆ ਰਹੀ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਮੈਮ?
ਅ, ਬਿਲਕੁਲ ਜੀ, ਇਲੈਕਸ਼ਨ ਜਿਹੜੀ ਸ਼ਾਹਕੋਟ ਦੀ ਇਲੈਕਸ਼ਨ ਕਮੇਟੀ ਦੀ ਆ ਰਹੀ ਹੈ, ਸਾਰੇ ਅਸੀਂ ਮਿਲ ਜੁਲ ਕੇ ਪਿੰਦਰ ਪੰਡੋਰੀ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਇਲੈਕਸ਼ਨ ਲੜਾਂਗੇ ਵੀ ਤੇ ਜਿੱਤਾਂਗੇ ਵੀ। ਉਸ ਬਾਕੀ ਵੀ ਸਾਰੇ ਹਲਕੇ ਦੀ ਅ, ਸਾਰੀ ਜਿਹੜੀ ਹੈਗੀ ਹੈ ਡਿਵੈਲਪਮੈਂਟ ਨੂੰ ਸੰਬੰਧ ਰੱਖਦੇ ਹੋਏ ਜਿਹੜੀਆਂ ਹੋਰ ਸਮੱਸਿਆਵਾਂ ਨੇ, ਜਿੰਨੀਆਂ ਵੀ ਸਮੱਸਿਆਵਾਂ ਆਉਂਦੀਆਂ ਹੋਣਗੀਆਂ, ਉਹ ਸਾਰੀਆਂ ਜਿਹੜੀਆਂ ਨਾ ਅਸੀਂ ਮਿਲ ਕੇ ਦੋਨੋਂ ਜਣੇ ਹੱਲ ਕਰਾਂਗੇ।
ਠੀਕ ਆ ਮੈਮ।
ਮੈਮ, ਇੱਕ ਸਰ- ਸਿਵਲ ਹਸਪੀਟਲ ਦੇ ਵਿੱਚ ਦੋ ਵਜੇ ਤੋਂ ਬਾਅਦ ਕੋਈ ਡਾਕਟਰ ਹੀ ਨਹੀਂ ਹੁੰਦਾ ਸ਼ਾਹਕੋਟ ਦੇ ਵਿੱਚ। ਉਹਦਾ ਕੀ ਕਰਨਾ ਮੈਮ?
ਸਿਵਲ ਹਸਪੀਟਲ ਦੇ ਵਿੱਚ ਦੋ ਵਜੇ ਤੋਂ ਬਾਅਦ ਤੁਹਾਡਾ ਹਸਪੀਟਲ ਦੇ ਵਿੱਚ ਇਦਾਂ ਹੋ ਨਹੀਂ ਸਕਦਾ, ਡਿਊ- ਜ਼ਰੂਰ ਡਿਊਟੀ ਹੋਏਗੀ, ਹੋਏਗੀ ਡਿਊਟੀ, ਡਿਊਟੀ ਆਫੀਸਰ ਹੋਏਗਾ।
ਮੈਮ, ਕੋਈ ਡਾਕਟਰ ਹੀ ਨਹੀਂ ਹੋ ਰਿਹਾ ਜੀ। ਨਹੀਂ ਮੈਮ, ਹੈ ਨਹੀਂ ਹੈਗੀ। ਬਿਲਕੁਲ ਨਹੀਂ ਮੈਮ, ਡਿਊਟੀ ਹੈਗੀ ਸਿਵਲ ਹਸਪੀਟਲ ਦੇ ਵਿੱਚ।
ਤੁਸੀਂ ਚੈੱਕ ਕਰਕੇ ਆਇਓ ਜੇ ਨਾ।
ਮੈਮ, ਮੈਂ ਖੁਦ ਰਾਤ ਬਿਮਾਰ ਹੋਇਆ ਸੀਗਾ।
ਹਾਂ,
ਮੈਂ ਖੁਦ ਰਾਤ ਇੱਕ ਵਜੇ ਤੱਕ ਰਿਹਾ, ਉੱਥੇ ਕੋਈ ਡਾਕਟਰ ਨਹੀਂ ਸੀਗਾ। ਸਿਰਫ ਇੱਕ ਆਕਸੀਜਨ ਲਾ ਕੇ ਮੈਨੂੰ ਖੁਦ ਪ੍ਰਾਈਵੇਟ ਜਾਣਾ ਪਿਆ। ਕੋਈ ਡਾਕਟਰ ਨਹੀਂ ਆ ਰਿਹਾ ਹੈਗਾ ਉੱਥੇ,
ਚਲੋ ਉਹਦੇ ਬਾਰੇ ਉਹ ਉਹ ਦੇਖ ਲੈਂਦੇ, ਪਤਾ ਕਰਦੇ ਹਾਂ ਕਿ ਕਿਹੜੀ ਕਮੀ ਪੇਸ਼ੀ ਹੈ ਉੱਥੇ,
ਪਿਛਲੇ ਪੰਜ ਛੇ ਮਹੀਨੇ ਤੋਂ ਹੀ ਨਹੀਂ ਆ ਰਿਹਾ ਮੈਮ ਡਾਕਟਰ।
ਕਰ ਲੈਂਦੇ ਜੀ, ਉਹਦਾ ਮੈਨੇਜ ਹੋ ਜਾਊਗਾ।